ਜਾਣੀ ਨਾਅਰੇ ਲੱਗੇ ਨੇ, ਠੀਕ ਹੈ, ਚੱਲ ਚਾਹੇ ਅਸੀਂ ਇਹ ਕਹਿੰਦੇ ਆ ਕਿ ਜਿਹੜੀ ਆ ਸਾਡੇ ਧੀ ਪੁੱਤ ਨੇ ਜਿਹੜੇ ਜਾਣੀ ਸਾਨੂੰ ਇੱਥੇ ਖੜਾਈ ਖੜੇ ਨੇ, ਪਰ ਅਸੀਂ ਇਹ ਕਹਿੰਦੇ ਕਿ ਇਹਨਾਂ ਦੇ ਵੀ ਪਰਿਵਾਰ ਨੇ ਵੀ ਪਰਿਵਾਰਾਂ ਵਾਲੇ ਨੇ। ਜਿਵੇਂ ਅਸੀਂ ਲਗਾਤਾਰ ਹੀ ਦੇਖ ਰਹੇ ਹਾਂ ਕਿ ਜਿਹੜੀ ਭਾਜਪਾ ਦੀ ਹਕੂਮਤ ਹੈ, ਇਹ ਮਨ ਜਾਣੀ ਦੋ ਭਾਈਆਂ ਭਾਈਚਾਰੇ ਨੂੰ ਲੜਾ ਕੇ ਤੂੰ ਉੱਥੇ ਵੀ ਬਸ ਨਹੀਂ, ਗੁੰਡੇ ਨੇ ਬ੍ਰਿਜ ਭੂਸ਼ਣ ਨੇ ਜਾਣੀ ਸ਼ੋਸ਼ਣ ਕੀਤਾ ਹੈਗਾ, ਫੇਰ ਵੀ ਇਹ ਭਾਜਪਾ ਦੀ ਹਕੂਮਤ ਉਹਨਾਂ ਦੀ ਪਿੱਠ ਤੇ ਖੜੀ ਹੈਗੀ ਹੈ। ਤੇ ਇਹ ਹੈਗਾ ਤੇ ਉਦੋਂ ਗਾਹਾਂ ਬਿਲਕਿਸ ਬਾਨੋ ਹੈ ਸਾਡੀ ਗੁਜਰਾਤ ਦੇ ਵਿੱਚ, ਦੰਗੇ ਕਰਾਏ ਹੀ ਮੋਦੀ ਨੇ, ਦੰਗੇ ਕਰਾ ਕੇ ਤੇ ਅੱਜ ਤੱਕ ਸਾਡੀ ਭੈਣ ਦੇ 11 ਦੇ ਪਰਿਵਾਰ ਦੇ ਜੀ ਨਾਲੇ ਖਤਮ ਕੀਤੇ, ਨਾਲੇ ਭੈਣ ਨਾਲ ਬਲਾਤਕਾਰ ਹੋਇਆ ਤੇ ਗੁੰਡੇ ਅੱਜ ਵੀ ਜਾਣੀ ਜੇਲ੍ਹ ਚੋਂ ਬਾਹਰ ਕੱਢੇ ਨੇ, ਲੱਡੂ ਵੰਡੇ ਗਏ ਨੇ। ਜਾਣੀ ਅਸੀਂ ਇਹ ਜਿੰਨੀਆਂ ਵੀ ਸਾਡੀਆਂ ਮਾਵਾਂ ਭੈਣਾਂ ਖੜੀਆਂ ਨੇ, ਅਸੀਂ ਇਹ ਵਿਰੋਧ ਕਰਾਂਗੇ ਕਿਉਂਕਿ ਹੱਕ ਮੰਗਦੇ ਲੋਕਾਂ ਦੇ ਉੱਤੇ ਗੋਲੀ ਸਾਨੂੰ ਜਵਾ ਗਈਆਂ। ਉਹੀ ਲੋਕ ਨੇ ਜਿਨ੍ਹਾਂ ਕੋਲ ਅੱਜ ਵੋਟਾਂ ਲੈਣ ਆਉਂਦੇ ਨੇ, ਕਿਹੜੇ ਮੂੰਹ ਨਾਲ ਵੋਟਾਂ ਲੈਣ ਆ ਰਹੇ ਨੇ? ਸਾਡਾ ਉਹ ਸ਼ੁਭਕਰਨ ਜਿਹੜੀ ਮਾਂ ਦੀ ਅੱਜ ਗੋਦੀ ਸੁੰਨੀ ਹੋਈ ਹੈ, ਦਾਦੀ ਤੇ ਭੈਣਾਂ ਬਿਲਕਦੀਆਂ ਨੇ, ਜਿਨ੍ਹਾਂ ਦੀਆਂ ਰੱਖੜੀਆਂ ਭੈਣਾਂ ਦੀਆਂ ਖੋਹ ਲਈਆਂ ਹੀ ਮੋਦੀ ਦੀ ਹਕੂਮਤ ਨੇ। ਇਹ ਜਾਣੀ ਸਾਨੂੰ ਸਵਾਲ ਤਾਂ ਦੱਸਣ ਤਾਂ ਸਹੀ ਕਿ ਜਦੋਂ ਤੋਂ ਬੈਰੀਕੇਡਿੰਗ ਕੀਤੀ ਹੈ, ਸਾਡੇ ਲੋਕਾਂ ਨੂੰ ਹੱਕ ਮੰਗਦਿਆਂ ਨੂੰ ਜਾਣ ਨਹੀਂ ਦਿੱਤਾ ਗਿਆ, ਅੱਜ ਕਿਵੇਂ ਸਾਡੇ ਪਿੰਡਾਂ 'ਚ ਵੜਦੇ ਨੇ? ਇਹ ਕਿਹੜਾ ਮੂੰਹ ਲੈ ਕੇ ਵੜਦੇ ਨੇ? ਕਿਉਂ ਨਾ ਵਿਰੋਧ ਕਰੀਏ? ਅਸੀਂ ਕਰਾਂਗੇ। ਸੰਯੁਕਤ ਮੋਰਚੇ ਦਾ ਸੱਦਾ ਹੈ, ਜਿੱਥੇ ਜਿੱਥੇ ਵੀ ਜਾਣਗੇ ਸਾਡੇ ਜਿਹੜੇ ਮਿਹਨਤੀ ਲੋਕ ਨੇ ਇਹਨਾਂ ਦੇ ਪਿੱਛੇ ਨੇ, ਸਾਡੀਆਂ ਮਾਵਾਂ ਭੈਣਾਂ ਵੀ ਪਿੱਛੇ ਨੇ, ਮਜ਼ਦੂਰ ਕਿਸਾਨ ਸਾਰੇ ਮੁਲਾਜ਼ਮ ਅਸੀਂ ਇਕੱਠੇ ਹੋਏ ਹਾਂ। ਕੱਲ੍ਹ ਨੂੰ ਸਾਡੀ ਮੀਟਿੰਗ ਵੀ ਹੋ ਰਹੀ ਹੈ ਪੰਜਾਬ ਦੀਆਂ ਔਰਤਾਂ ਦੀ ਬਰਨਾਲੇ ਦਾਣਾ ਦੀ ਮੰਡੀ ਦੇ ਵਿੱਚ। ਅਸੀਂ ਇਹ ਤਹੱਈਆ ਕਰਾਂਗੇ ਕਿ ਅਸੀਂ ਵੋਟਾਂ ਤੱਕ ਇਹਨਾਂ ਨੂੰ ਟਿਕਣ ਨਹੀਂ ਦੇਵਾਂਗੇ, ਇਹਨਾਂ ਦੇ ਜਿਹੜੇ ਬੂਥ ਨੇ ਅਸੀਂ ਉਹ ਵੀ ਨਹੀਂ ਲੱਗਣ ਦੇਵਾਂਗੇ। ਜਾਣੀ ਇਹ ਸਾਡਾ ਵਿਰੋਧ ਹੈ, ਜਾਣੀ ਇਹ ਅਸੀਂ ਕਰਾਂਗੇ ਤੇ ਅਸੀਂ ਨਾ ਟਿਕਾਂਗੇ ਤੇ ਨਾ ਟਿਕਣ ਦੇਵਾਂਗੇ। 26 ਤਰੀਕ ਨੂੰ ਅਸੀਂ ਜਾਣੀ ਸਾਡਾ ਇੱਥੇ ਮੀਟਿੰਗ ਵੱਡਾ ਇਕੱਠ ਹੋ ਰਿਹਾ ਹੈ। ਸੰਦੀਪ।
ਸੰਦੀਪ।
ਮੇਰੇ ਗਲੇ ਦੀ ਪ੍ਰੋਬਲਮ ਵੀ ਹੋ ਗਈ, ਨਾਰੇ ਨੀ ਲੱਗਣੇ।